ਕਿ ਟਰੈਕਟਰ, ਟਰਾਲੀਆਂ ਔਰ ਮੋਟਰਸਾਈਕਲਾਂ ਤੇ ਜਦੋਂ ਨੌਜਵਾਨ ਵੀਰ ਜਾਂਦੇ ਨੇ, ਕਈ ਵਾਰੀ ਹੁੱਲੜਬਾਜ਼ੀ ਕਰਦੇ ਨੇ, ਮੋਟਰਸਾਈਕਲ ਔਰ ਟਰੈਕਟਰਾਂ ਦੇ ਸਟੰਟ ਕਰਦੇ ਨੇ। ਉਹ ਵੀਰ ਇਦਾਂ ਦੀਆਂ ਹਰਕਤਾਂ ਨਾ ਕਰਨ, ਇਸ ਦੇ ਨਾਲ ਜਾਨੀ ਅਤੇ ਮਾਲੀ ਨੁਕਸਾਨ ਹੁੰਦਾ ਹੈ। ਸਾਰੀ ਸੰਗਤ ਗੁਰੂ ਦੀ ਭੈ ਭਾਵਨੀ ਦੇ ਵਿੱਚ ਰਹਿ ਕਰਕੇ ਅਸੀਂ ਸਾਰਿਆਂ ਨੇ ਹੋਲਾ ਮਹੱਲਾ ਮਨਾਉਣਾ ਹੈ, ਜੋ ਸਾਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਕੌਮੀ ਤਿਉਹਾਰ ਬਖਸ਼ਿਸ਼ ਕੀਤਾ ਹੈ। ਅਸੀਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਰਹਿ ਕੇ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਲਾਸਟ ਸਵਾਲ ਹੈ, ਨੌਜਵਾਨ ਅੱਜ ਕੱਲ੍ਹ ਨਸ਼ੇ ਤੇ ਬਹੁਤ ਗ੍ਰਸਤ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਹੈ, ਨਾ ਕਿ ਨਸ਼ੇ ਬਖਸ਼ੇ ਨੇ। ਸਾਨੂੰ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨੇ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕਸਰ ਸੰਘੇ ਅਸਥਾਨ ਦਾ ਪੰਜ ਰੋਜ਼ਾ ਸਮਾਗਮ ਜਿਹੜਾ ਛੇ ਮਾਰਚ ਨੂੰ ਆਰੰਭ ਹੋਇਆ ਸੀ ਤੇ ਅੱਜ ਦਸ ਮਾਰਚ ਐਤਵਾਰ ਨੂੰ ਸੰਪੰਨ ਹੋਇਆ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਮਿਹਰ ਦਾ ਸਦਕਾ ਸਤਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ ਕਿ ਜਿਨ੍ਹਾਂ ਦੀ ਬਖਸ਼ਿਸ਼ ਦੇ ਨਾਲ ਇਹ ਪੰਜ ਦਿਨਾਂ ਸਮਾਗਮ ਬਹੁਤ ਹੀ ਵਧੀਆ ਸੁਚੱਜੇ ਤਰੀਕੇ ਨਾਲ ਹੋਇਆ, ਕਿਉਂਕਿ ਇਹਦੇ ਵਿੱਚ ਗੁਰਮਤਿ ਵਿਚਾਰਾਂ ਵਾਸਤੇ ਸਤਿਗੁਰਾਂ ਦੀ ਬਖਸ਼ਿਸ਼ ਦਾ ਸਦਕਾ ਸਿੰਘ ਸਾਹਿਬਾਨ ਨੇ ਹਾਜ਼ਰੀਆਂ ਭਰੀਆਂ ਅਤੇ ਕਥਾਕਾਰ ਕੀਰਤਨੀਆਂ ਨੇ, ਕਵੀਸ਼ਰੀ ਜਥਿਆਂ ਨੇ ਹਾਜ਼ਰੀਆਂ ਭਰੀਆਂ। ਹੋਰ ਵੀ ਬੇਨਤੀ ਕਰਨ ਤੇ ਮਹਾਂਪੁਰਸ਼ਾਂ ਨੇ ਆਉਣ ਵਾਸਤੇ ਇੱਥੇ ਸ਼ਿਰਕਤ ਕੀਤੀ। ਬਹੁਤ ਭਾਰੀ ਇਕੱਠ ਹੋਇਆ। ਜਿੱਥੇ ਇਸ ਇਲਾਕੇ ਦੀ ਸੰਗਤ ਨੇ ਹਾਜ਼ਰੀ ਭਰੀ ਹੈ, ਉੱਥੋਂ ਉੱਥੇ ਵੱਖੋ ਵੱਖ ਇਲਾਕਿਆਂ ਚੋਂ ਜਗਰਾਉਂ, ਲੁਧਿਆਣਾ, ਮੋਗਾ, ਪਾਤੜਾਂ ਇਲਾਕਾ, ਦਿੜਬਾ ਇਲਾਕਾ, ਸਵਾ ਥਾਂ ਤੋਂ ਹਾਜ਼ਰੀਆਂ ਭਰੀਆਂ ਨੇ। ਹਰਿਆਣੇ ਚੋਂ ਵੀ ਸੰਗਤ ਆਈ ਹੈ। ਸਤਿਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਉਹਨਾਂ ਵੱਡੀ ਕਿਰਪਾ ਕੀਤੀ ਕਿ ਪੰਜੇ ਦਿਨ ਮੌਸਮ ਵੀ ਬੜਾ ਵਧੀਆ ਰਿਹਾ। ਆਪਾਂ ਜਾਣਦੇ ਹਾਂ ਜੇਕਰ ਮੌਸਮ ਵਿਗੜ ਜਾਏ ਤਾਂ ਬੜਾ ਵੱਡਾ ਵਿਘਨ ਪੈ ਜਾਂਦਾ ਹੈ। ਇਹੋ ਜਿਹੇ ਅਨੇਕਾਂ ਵਿਘਨਾਂ ਤੋਂ ਸਤਿਗੁਰੂ ਜੀ ਨੇ ਹੱਥ ਦੇ ਕੇ ਰੱਖਿਆ ਕੀਤੀ ਅਤੇ ਬਹੁਤ ਵਧੀਆ ਸਮਾਗਮ ਹੋਇਆ, ਜਿੱਥੇ ਗੁਰਮਤਿ ਵਿਚਾਰਾਂ, ਕੀਰਤਨ, ਕਥਾ, ਇਲਾਹੀ ਬਾਣੀ ਦੇ ਗਾਇਨ ਹੋਏ, ਉੱਥੇ ਗੁਰੂ ਕੇ ਲੰਗਰ ਵੀ ਅਤੁੱਟ ਚੱਲਦੇ ਰਹੇ। ਸੰਗਤਾਂ ਵਾਸਤੇ ਵੀ ਸਤਿਗੁਰੂ ਦੀ ਬਖਸ਼ਿਸ਼ ਨਾਲ ਇੱਥੇ ਲੋੜੀਂਦੀਆਂ ਸੁਵਿਧਾਵਾਂ ਉਪਲਬਧ ਹਨ ਅਤੇ ਇਸ ਕਰਕੇ ਸਤਿਗੁਰੂ ਜੀ ਦਾ ਸ਼ੁਕਰਾਨਾ ਅਤੇ ਸਾਰੀ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਨਮਾਨ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਬਹੁਤ ਬਹੁਤ ਸ਼ੁਕਰਗੁਜ਼ਾਰ।